ਹੈਲੋ ਜੀ, ਸਤਿ ਸ੍ਰੀ ਅਕਾਲ। ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ। ਇੱਥੇ ਨਾ ਆਪਾਂ ਲਿਆਂਦੇ ਸੀਗੇ ਗੱਦਿਆਂ ਲਈ ਛਾੜ। ਗੱਦੇ ਮਤਲਬ ਬੈੱਡ ਤਾਂ ਗੱਦੇ ਕਾਫੀ ਟਾਈਮ ਪਹਿਲਾਂ ਦੇ ਲਿਆਂਦੇ, ਛਾੜ ਨਹੀਂ ਲਿਆਂਦੇ ਸੀਗੇ ਅਤੇ ਗੱਦਿਆਂ ਦੇ ਛਾੜ ਨਾ ਹੁਣ ਲਿਆਂਦੇ ਸੀ ਅਤੇ ਅਸੀਂ ਕਿਹਾ ਚੱਲ ਇਹਨੂੰ ਲਗਾ ਦਿੰਦੇ। ਲਗਿਆ ਲਿਆ ਕੇ ਵੈਸੇ ਰੱਖੇ ਹੋਏ ਸੀ ਛਾੜ, ਦੋ ਚਾਰ ਦਿਨ ਤੋਂ ਲਿਆ ਕੇ ਰੱਖੇ ਹੋਏ ਸੀਗੇ ਅਤੇ ਲਗਾਉਣ ਦਾ ਟਾਈਮ ਨਹੀਂ ਮਿਲਦਾ ਪਿਆ ਸੀਗਾ। ਅਤੇ ਫਿਰ ਅਸੀਂ ਅੱਜ ਟਾਈਮ ਮਿਲਿਆ, ਅਸੀਂ ਕਿਹਾ ਚੱਲ ਲਗਾਈ ਦਿੰਦੇ ਹਾਂ। ਰਾਤ ਦੇ ਗਿਆਰਾਂ ਵਜੇ ਆ ਸ਼ਾਇਦ, ਹਾਂ, ਰਾਤ ਦੇ ਗਿਆਰਾਂ ਵਜੇ ਆ ਅਤੇ ਅਸੀਂ ਇਹ ਛਾੜ ਹੁਣ ਚੜ੍ਹਾਉਣ ਲੱਗੇ ਹਾਂ। ਅਤੇ ਮੇਰੇ ਕੋਲ ਇਕੱਲੀ ਕੋਲ ਫਿਰ ਚੜ੍ਹਨੇ ਨਹੀਂ ਸੀਗੇ, ਕਿਉਂਕਿ ਰੀਵਾ ਟਿਕਦੀ ਨਹੀਂ, ਜਿੱਦਾਂ ਜਿੱਦਾਂ ਵੱਡੀ ਹੋਈ ਜਾਂਦੀ ਉੱਦਾਂ ਉੱਦਾਂ ਸ਼ਰਾਰਤਾਂ 'ਚ ਜ਼ਿਆਦਾ ਧਿਆਨ ਪਈ ਜਾਂਦਾ ਇਹਦਾ। ਅਤੇ ਇਸ ਲਈ ਫਿਰ ਇਹਦੇ ਕੋਲ ਤਾਂ ਇੱਕ ਬੰਦਾ ਚਾਹੀਦਾ ਹੀ ਚਾਹੀਦਾ। ਤਾਂ ਫਿਰ ਭਾਵੁਕ ਨੂੰ ਮੈਂ ਕਿਹਾ ਤੂੰ ਭਾਵੁਕ ਵੀ ਇੱਥੇ ਰੀਵਾ ਕੋਲ ਬੈਠ ਅਤੇ ਅਸੀਂ ਛਾੜ ਚੜ੍ਹਾ ਦੀ। ਵੈਸੇ ਤਾਂ ਜਿੱਦਾਂ ਗੱਦੇ ਹਲਕੇ ਹੀ ਆ ਸਾਡੇ, ਤੁਹਾਨੂੰ ਪਤਾ ਆਪਾਂ ਜਦੋਂ ਬੈੱਡ ਲਿਆ ਸੀ ਨਾ ਉਦੋਂ ਨਾਲ ਹੀ ਗੱਦੇ ਲਏ ਸੀਗੇ ਇਹ ਵਾਲੇ। ਗਰਮੀਆਂ ਨੂੰ ਠੰਡੇ ਅਤੇ ਠੰਡ ਨੂੰ ਗਰਮ, ਇਹ ਵਾਲੇ ਗੱਦੇ ਇੱਦਾਂ ਗਰਮ ਸਰਦ ਵਾਲੇ। ਅਤੇ ਜਿਹੜੇ ਸਾਡੇ ਦੂਜੇ ਬੈੱਡ 'ਤੇ ਗੱਦੇ ਆ ਉਹ ਤਾਂ ਬਹੁਤ ਹੈਵੀ ਆ, ਬਹੁਤ ਜ਼ਿਆਦਾ। ਉਹ ਤਾਂ ਇੱਕ ਬੰਦਾ ਚੱਕ ਵੀ ਨਹੀਂ ਸਕਦਾ, ਦੋ ਬੰਦੇ ਲੱਗ ਕੇ ਵੀ ਨਹੀਂ ਚੱਕ ਸਕਦੇ, ਏਡੇ ਜ਼ਿਆਦਾ ਭਾਰੇ ਆ ਉਹ। ਅਤੇ ਇਸ ਲਈ ਆਪਾਂ ਇਸ ਬੈੱਡ ਲਈ ਹਲਕੇ ਗੱਦੇ ਲਏ। ਅਤੇ ਇੱਥੇ ਨਾ ਬੱਚੇ ਦੋਨੋਂ ਬੈਠੇ ਆ, ਖੇਡ ਰਹੇ ਸੀਗੇ ਅਤੇ ਭਾਵੁਕ ਨੂੰ ਮੈਂ ਕਿਹਾ ਤੂੰ ਰੀਵਾ ਦਾ ਧਿਆਨ ਰੱਖੀ, ਕਿਉਂਕਿ ਰੀਵਾ ਇੱਧਰ ਉੱਧਰ ਬਹੁਤ ਜ਼ਿਆਦਾ ਹੁਣ ਹੋਣ ਲੱਗ ਪਈ ਆ। ਕਦੀ ਬੈੱਡ ਦੀ ਢੋਅ ਨਾਲ ਖੜ੍ਹੀ ਹੋ ਜਾਂਦੀ ਆ, ਕਦੀ ਗੱਦਿਆਂ 'ਤੇ ਚੜ੍ਹਦੀ, ਉਹ ਥੱਲੇ ਨੂੰ ਲਮਕਦੀ, ਇੱਦਾਂ ਹੁੰਦੀ ਆ। ਅਤੇ ਬਸ ਉਹ ਫਿਰ ਲੈ ਕੇ ਬੈਠਾ ਸੀ ਭਾਵੁਕ, ਰੀਵਾ ਨੂੰ ਖਿਲਾਉਂਦਾ ਪਿਆ ਸੀ ਨਾਲ ਨਾਲ, ਅਤੇ ਮੈਂ ਆਪਣਾ ਇੱਧਰ ਵਲੋਗ ਵੀ ਸ਼ੂਟ ਕਰਦੀ ਸੀ ਅਤੇ ਆਪਣੇ ਗੱਦੇ ਵੀ ਛਾੜ ਵੀ ਚੜਵਾ ਰਹੀ ਸੀ ਇਹਨਾਂ ਨਾਲ। ਅਤੇ ਹੁਣ ਵਾਰੀ ਆ ਗਈ ਹੈ ਦੂਸਰੇ ਗੱਦੇ ਦੂਸਰੇ ਗੱਦੇ 'ਤੇ ਵੀ ਛਾੜ ਚੜ੍ਹ ਗਿਆ ਸੀਗਾ। ਅਤੇ ਆਪਾਂ ਨਾ ਹੁਣ ਬਸ ਇਹ ਕਾਗਜ਼ ਕੂਗਜ਼ ਮੈਂ ਇਹਨਾਂ ਨੂੰ ਕਹਿ ਰਹੀ ਸੀ ਸਾਰੇ ਇਕੱਠੇ ਕਰਕੇ ਡਸਟਬਿਨ 'ਚ ਸੁੱਟ ਦਿਓ। ਅਤੇ ਫੋਟੋਆਂ ਤੁਸੀਂ ਸਾਹਮਣੇ ਦੇਖ ਹੀ ਰਹੇ ਹੋ ਮੇਰੇ ਸਾਈਂ ਜੀ ਦੀਆਂ, ਹਜੇ ਉੱਥੇ ਹੀ ਲੱਗੀਆਂ ਹੋਈਆਂ, ਬੈੱਡ 'ਤੇ ਰੱਖੀਆਂ ਹੋਈਆਂ ਆ। ਇਹ ਅਸੀਂ ਲਗਾਉਣਾ, ਸ਼ੀਸ਼ਾ ਲਗਾਵਾਂਗੇ, ਕਿਉਂਕਿ ਅਸੀਂ ਪਲਾਈ ਪੁੱਛਦੇ ਸੀ, ਬਹੁਤ ਮਹਿੰਗੀ ਦੱਸਦੇ ਸੀਗੇ, ਛੋਟਾ ਜਿਹਾ ਫੱਟਾ ਹੀ ਇੰਨਾ ਮਹਿੰਗਾ ਦੱਸਦੇ ਸੀ। ਅਤੇ ਆਪਾਂ ਇਸ ਲਈ ਹੁਣ ਸ਼ੀਸ਼ਾ ਹੀ ਲਗਾਵਾਂਗੇ ਅਤੇ ਇਸ ਲਈ ਫਿਰ ਮੈਂ ਬੈੱਡ ਦੀ ਢੋਅ 'ਤੇ ਹੀ ਰੱਖੀਆਂ ਹੋਈਆਂ। ਅਤੇ ਇਹਦੀ ਭਾਵੁਕ ਦੀ ਨਾ ਬਾਈਕ ਸੀ, ਉਹ ਖਰਾਬ ਹੋ ਗਈ ਸੀਗੀ। ਪਹਿਲਾਂ ਚੱਲਦੀ ਸੀਗੀ, ਬ੍ਰੇਕ ਰੇਸ ਇਹਦੀ ਤਾਰ ਪੈਣ ਵਾਲੀ ਸੀਗੀ, ਉਹ ਆਪਾਂ ਪਵਾਈ ਆ ਹੁਣ ਅਤੇ ਠੀਕ ਕਰਵਾਈ ਆ। ਅਤੇ ਹੁਣ ਦੇਖੋ ਬ੍ਰੇਕ ਨਾਲ ਮਤਲਬ ਵਧੀਆ ਚੱਲਦੀ ਆ। ਪੈਰ ਜਿੱਥੇ ਪੈਰ ਰੱਖਦਾ ਨਾ ਉਹਦੇ ਨੀਚੇ ਉਹ ਆ ਬਟਨ ਜਿਹਾ, ਉਹਨੂੰ ਦਬਾ ਕੇ ਰੱਖਣੇ ਪੈਂਦਾ, ਫਿਰ ਇਹ ਚੱਲਦੀ ਆ ਬਾਈਕ ਅਤੇ ਖੁਦ ਚੱਲ ਰਹੀ ਹੈ। ਅਤੇ ਇਹ ਠੀਕ ਕਰਵਾ ਕੇ ਲਿਆਂਦੀ ਸੀਗੀ। ਅਤੇ ਮੇਰਾ ਵਲੋਗ ਇਹ ਐਂਡ ਤੱਕ ਤੁਸੀਂ ਜ਼ਰੂਰ ਦੇਖਿਓ, ਕਿਉਂਕਿ ਮੇਰੇ ਪਤੀ ਨੇ ਮੈਨੂੰ ਦਿੱਤਾ surprise ਜਿਹੜੀ ਮੈਨੂੰ ਉਮੀਦ ਨਹੀਂ ਸੀ ਕਿ ਇਹ ਮੈਨੂੰ ਦਊਂਗੇ surprise ਨਾ, ਕਿਉਂਕਿ ਫਸਟ ਟਾਈਮ ਮੈਨੂੰ ਇਹਨਾਂ ਨੇ ਪਹਿਲੀ ਵਾਰ ਮੈਨੂੰ ਬਿਨਾਂ ਦੱਸੇ ਮੇਰੇ ਲਈ ਕੁਛ ਲੈ ਕੇ ਆਏ ਆ। ਉਹ ਮੈਂ ਤੁਹਾਨੂੰ ਅੱਗੇ ਲਾਸਟ 'ਤੇ ਦਿਖਾਉਂਗੀ। ਪਲੀਜ਼ ਮੇਰਾ ਵਲੋਗ ਐਂਡ ਤੱਕ ਜ਼ਰੂਰ ਦੇਖਿਓ। ਅਤੇ ਮੈਂ ਬਹੁਤ ਖੁਸ਼ ਹਾਂ ਕਿਉਂਕਿ ਮੈਂ ਮੈਨੂੰ ਬਿਨਾਂ ਦੱਸੇ ਔਰ ਆਪਣੀ ਪਸੰਦ ਦਾ ਇਹ ਜੋ ਮੈਂ ਮੈਨੂੰ ਸੀਗਾ ਆਪਣੀ ਪਸੰਦ ਦਾ ਉਹ ਲੈ ਕੇ ਆਏ ਨਾ, ਮਤਲਬ surprise ਹੀ ਹੋ ਗਿਆ ਮੇਰੇ ਲਈ, ਇੱਕ ਹਿਸਾਬ ਨਾਲ ਗਿਫਟ ਹੋ ਗਿਆ, ਕਿਉਂਕਿ ਬਿਨਾਂ ਦੱਸੇ surprise ਹੀ ਕੋਈ ਦਿੰਦਾ ਨਾ ਵਧੀਆ ਲੱਗਦਾ ਆ। ਅਤੇ ਇੱਥੇ ਨਾ ਮੈਂ ਚਾਹ ਬਣਾਉਂਦੀ ਸੀ, ਸਬਜ਼ੀਆਂ ਸੁਬਜ਼ੀਆਂ ਮੰਗਾਈਆਂ ਸੀ ਇਹਨਾਂ ਤੋਂ ਹੀ ਲੈ ਕੇ ਸਬਜ਼ੀਆਂ। ਕੱਪੜੇ ਦੇਖੋ ਮੇਰੇ ਤੈਅ ਲਾਉਣ ਵਾਲੇ ਇੱਦਾਂ ਪਏ ਬੈੱਡ 'ਤੇ, ਅਤੇ ਇੱਧਰ ਬੱਚੇ ਦੋਨੋਂ ਮੇਰੇ ਸੁੱਤੇ ਪਏ ਆ। ਇੱਧਰ ਨਾ ਸਮਾਨ ਸਬਜ਼ੀਆਂ ਮੰਗਾਈਆਂ ਸੀ, ਖਾਣ ਪੀਣ ਲਈ ਮੰਗਾਇਆ ਸੀਗਾ, ਬਿਸਕੁਟ ਸੀਗੇ ਅਤੇ ਭੁਜੀਆ ਭਾਜੀਆ ਸੀ, ਮੱਠੇ। ਇਹ ਸਮਾਨ ਹੈ ਨਾ ਮੈਨੂੰ ਇੱਧਰ ਕਮਰੇ 'ਚ ਰੱਖਣੇ ਪੈਂਦਾ ਕਿਉਂਕਿ ਕਿਚਨ ਤੁਹਾਨੂੰ ਪਤਾ ਹੈ ਛੋਟੀ ਆ, ਕੋਈ ਜਗ੍ਹਾ ਨਹੀਂ ਹੈਗੀ ਕਿਤੇ ਪਾਸੇ ਰੱਖਣ ਨੂੰ, ਇਸ ਲਈ ਕਮਰੇ 'ਚ ਰੱਖਦੀ ਹਾਂ ਫਿਰ ਮੈਂ। ਅਤੇ ਆਹ ਦੇਖੋ ਮੱਠੀਆਂ ਮੈਨੂੰ ਬਹੁਤ ਪਸੰਦ ਆ ਅਤੇ ਮੈਂ ਮੰਗਾਈਆਂ ਸੀ, ਮੰਗਾਈਆਂ ਨਹੀਂ ਮਤਲਬ ਲਿਆਂਦੀਆਂ ਸੀ, ਮੈਂ ਖੁਦ ਗਈ ਸੀ ਨਾਲ ਇਹ ਸਮਾਨ ਲੈਣ। ਅਤੇ ਇਹ ਹੈ ਨਾ ਇੱਕ ਦਿਨ ਪਹਿਲਾਂ ਦਾ ਵਲੋਗ ਆ ਜੀ, ਜਿਹੜਾ ਮੈਨੂੰ ਗਿਫਟ ਮਿਲਣਾ ਉਹ ਮੈਂ ਮਤਲਬ ਦੋਨੋਂ ਵਲੋਗ ਮੈਂ ਆਪਣੇ ਇਕੱਠੇ ਹੀ ਮਿਕਸ ਕਰ ਲਏ ਆ। ਅਤੇ ਇਹ ਇੱਕ ਦਿਨ ਪਹਿਲਾਂ ਦਾ ਹੈ ਨਾ। ਅਤੇ ਫਿਰ ਭੁਜੀਆ ਵੀ ਲਿਆਂਦਾ, ਮੱਠੀਆਂ, ਬਿਸਕੁਟ ਲਿਆਂਦੇ ਅਤੇ ਚਾਹ ਉੱਧਰ ਬਣ ਰਹੀ ਹੈ। ਇਹਨਾਂ ਨੂੰ ਮੈਂ ਸਮੋਸੇ ਲੈਣ ਲਈ ਭੇਜਿਆ ਆ ਅਤੇ ਸਮੋਸੇ ਲੈ ਕੇ ਆਉਂਗੇ, ਫਿਰ ਆਪਾਂ ਚਾਹ ਪੀਵਾਂਗੇ ਗਰਮਾ ਗਰਮ। ਅਤੇ ਬਸ ਇੱਧਰ ਫਿਰ ਮੈਂ ਨਾ ਰੱਖ ਦਿੱਤਾ ਸੀ ਲਿਫਾਫੇ 'ਚ। ਬੱਚੇ ਦੋਨੋਂ ਇੱਧਰ ਮੇਰੇ ਸੁੱਤੇ ਪਏ ਆ। ਰੀਵਾ ਥੋੜ੍ਹਾ ਚਿਰ ਉੱਠੀ ਸੀ, ਆਹ ਦੇਖੋ ਰੀਵਾ ਥੋੜ੍ਹਾ ਹਿਲਦੀ ਪਈ ਹੈ ਅਤੇ ਬਾਬੂ ਨਾ ਬਾਬੂ ਨੇ ਉਹਦੇ 'ਤੇ ਹੱਥ ਰੱਖਿਆ ਸੀ, ਆਪ ਵੀ ਸੁੱਤਾ ਪਿਆ, ਉਹਨੂੰ ਥਾਪੜਦਾ ਪਿਆ ਸੀ। ਅਤੇ ਇੱਧਰ ਨਾ ਇਹ ਬਾਬੂ ਦੇ ਪਾਪਾ ਸਮੋਸੇ ਔਰ ਪਨੀਰ ਦੇ ਪਕੌੜੇ ਇਹ ਲੈ ਕੇ ਆਏ ਸੀ, ਕਿਉਂਕਿ ਚਾਹ ਫਿਰ ਸ਼ਾਮ ਦੇ ਟਾਈਮ ਵਧੀਆ ਲੱਗਦਾ ਸਮੋਸੇ ਖਾਣੇ। ਚਾਹ ਮੈਂ ਇੱਧਰ ਬਣਾ ਲਈ ਸੀਗੀ ਅਤੇ ਬਾਬੂ ਦੇ ਪਾਪਾ ਵੀ ਆ ਗਏ ਸੀਗੇ। ਫਿਰ ਮੈਂ ਕਿਹਾ ਚਲ ਗਰਮਾ ਗਰਮ ਮੈਂ ਚਾਹ ਬਣਾਉਣੀ ਆ। ਮੈਂ ਇਹਨਾਂ ਨੂੰ ਪਹਿਲਾਂ ਹੀ ਕਹਿ ਤਾ ਸੀ ਕਿ ਮੈਂ ਚਾਹ ਬਣਾ ਲੈਂਦੀ, ਤੁਸੀਂ ਲਿਓ ਇੰਨੇ 'ਚ। ਅਤੇ ਤੁਸੀਂ ਵੀ ਆ ਜਾਓ, ਗਰਮਾ ਗਰਮ ਚਾਹ ਪੀਵੋ ਅਤੇ ਸਮੋਸੇ ਅਤੇ ਪਨੀਰ ਵਾਲੇ ਪਕੌੜੇ ਖਾਓ। ਮੈਂ ਆਪਣੇ ਲਈ ਆਲੂ ਵਾਲੇ ਸਮੋਸੇ ਮੰਗਾਉਂਦੀ ਹੁੰਦੀ ਹਾਂ ਅਤੇ ਬਾਬੂ ਲਈ ਨਿਊਡਲ ਵਾਲਾ ਸਮੋਸਾ, ਅਤੇ ਨਿਊਡਲ ਵਾਲਾ ਇਹ ਖਾਂਦਾ ਨਹੀਂ ਹੁਣ, ਅੱਗੇ ਬੜੇ ਸ਼ੌਂਕ ਨਾਲ ਖਾਂਦਾ ਸੀ, ਹੁਣ ਨਹੀਂ ਖਾਂਦਾ। ਅਤੇ ਚਾਹ ਪੀਓ ਤੁਸੀਂ ਗਰਮਾ ਗਰਮ, ਨਾਲ ਖਾਓ ਸਮੋਸੇ। ਹੁਣ ਮੈਂ ਲੈ ਕੇ ਜਾਊਂਗੀ ਰੂਮ 'ਚ, ਰੂਮ 'ਚ ਸਮੋਸੇ ਅਤੇ ਉਹ ਪਕੌੜੇ। ਇੱਧਰ ਬੱਚੇ ਸੁੱਤੇ ਪਏ ਆ ਦੋਨੋਂ ਹਜੇ ਵੀ, ਅਤੇ ਮੈਂ ਹੈ ਨਾ ਆਪਣਾ ਆਪਣਾ ਹੁਣ ਖਾਵਾਂਗੇ ਅਸੀਂ। ਬਾਬੂ ਦੇ ਪਾਪਾ ਵੀ ਬੈਠੋਗੇ ਕੋਲ।
ਤੇ ਰਿਵੂ ਸਾਡੀ ਉੱਠ ਗਈ ਸੀਗੀ ਥੋੜ੍ਹੇ ਟਾਈਮ ਪਹਿਲਾਂ, ਰਿਵੂ ਸਾਡੀ ਉੱਠ ਗਈ ਸੀਗੀ। ਤੇ ਆਹ ਦੇਖੋ ਹੁਣ ਇਹ ਨੈਕਸਟ ਡੇ ਆ, ਰਾਤ ਦਾ ਟਾਈਮ ਆ। ਨੈਕਸਟ ਡੇ 'ਚ ਨਾ ਇਹ ਮੈਨੂੰ ਪਹਿਲੇ ਇਹਨਾਂ ਨੇ ਫੋਨ ਕੀਤਾ ਕਿ ਮੈਂ ਕੁਛ ਲੈ ਕੇ ਆ ਰਿਹਾ ਤੇਰੇ ਲਈ surprise। ਜਦੋਂ ਇਹਨਾਂ ਨੇ ਇੱਦਾਂ ਕਿਹਾ, ਮੈਂ ਨਾਲ ਹੀ ਕੈਮਰਾ, ਮੈਂ ਕਿਹਾ ਆਪਣਾ ਵਲੋਗ ਵੀ ਸ਼ੂਟ ਕਰ ਲੈਂਦੀ ਹਾਂ। ਇੱਕ ਮੈਂ ਤੁਹਾਨੂੰ ਵੀ ਦਿਖਾਉਣ ਲਈ ਕੀਤਾ, ਇੱਕ ਕੁਛ ਨਾ ਯਾਦਗਿਰੀ ਰਹਿ ਜਾਂਦੀ ਹੈ ਕਿ ਆਪ ਹੀ ਲੈ ਕੇ ਆਏ ਹੈ ਨਾ, ਕਿਸੇ ਨੂੰ ਮੈਨੂੰ ਪੁੱਛਿਆ ਨਹੀਂ, ਕੁਛ ਨਹੀਂ ਪੁੱਛਿਆ ਇਹਨਾਂ ਨੇ ਵੀ ਮੈਂ ਆਹ ਚੀਜ਼ ਲੈਣੀ ਉਹ। ਬਸ ਜਦੋਂ ਇੱਥੇ ਕੋਲ ਸਾਡੀ ਗਲੀ ਦੇ ਕੋਲ ਆ ਗਏ, ਉਦੋਂ ਉਦੋਂ ਇਹਨਾਂ ਨੇ ਕਿਹਾ ਕਿ ਮੈਂ surprise ਆ ਕੋਈ, ਮੈਂ ਲੈ ਕੇ ਆ ਰਿਹਾ। ਮੈਂ ਮੈਂ ਹੀ ਫੋਨ ਕੀਤਾ ਸੀ ਕਿ ਕਿੱਥੇ ਆ ਤੁਸੀਂ, ਆਏ ਨਹੀਂ। ਕਹਿੰਦੇ ਕੋਈ ਤੇਰੇ ਲਈ surprise ਆ, ਮੈਂ ਲੈ ਕੇ ਆ ਰਿਹਾ। ਅਤੇ ਇਸ ਲਈ ਫਿਰ ਮੈਂ ਬਹੁਤ ਜ਼ਿਆਦਾ ਖੁਸ਼ ਹੋਈ ਅਤੇ ਮੈਨੂੰ ਪੰਜੇਬਾਂ ਮਿਲ ਗਈਆਂ।
ਅੱਜ ਮੈਨੂੰ ਤੁਹਾਡੇ ਸਾਹਮਣੇ ਮੇਰੇ ਪਤੀ ਦੇਵ ਨੇ ਮੈਨੂੰ ਦਿੱਤਾ surprise। ਬੜੀ ਖੁਸ਼ ਅੱਜ ਮੈਂ, ਕਿਉਂਕਿ ਇੱਦਾਂ ਨਾ ਫਸਟ ਟਾਈਮ ਹੋਇਆ ਆ ਕਿ ਬਿਨਾਂ ਦੱਸੇ ਮੇਰੇ ਲਈ ਕੁਛ ਲੈ ਕੇ ਆਏ ਆ। ਮੈਂ ਤੁਹਾਨੂੰ ਦੱਸਦੀ ਹਾਂ ਹੋਇਆ ਕੀ। ਚਾਰ ਪੰਜ ਦਿਨ ਪਹਿਲਾਂ ਮੈਂ ਇਹਨਾਂ ਨੂੰ ਕਹਿ ਰਹੀ ਸੀ ਕਿ ਮੈਂ ਨਾ ਪੰਜੇਬਾਂ ਲੈਣੀਆਂ ਆ, ਹਫ਼ਤਾ ਕੁ ਹੋ ਗਿਆ ਸ਼ਾਇਦ, ਹਾਂ ਹਫ਼ਤਾ ਹੋ ਗਿਆ ਮੈਨੂੰ ਕਹਿੰਦੀ ਨੂੰ ਕਿ ਮੈਂ ਪੰਜੇਬਾਂ ਲੈਣੀਆਂ, ਮੈਨੂੰ ਪੰਜੇਬਾਂ ਲੈ ਦਿਓ, ਕਿਉਂਕਿ ਜਿਹੜੀਆਂ ਮੇਰੀਆਂ ਪਹਿਲਾਂ ਪੰਜੇਬਾਂ ਸੀ ਨਾ ਉਹ ਬਰੀਕ ਚੈਨ ਦੀਆਂ ਸੀ। ਮੈਨੂੰ ਬਰੀਕ ਹੀ ਪਸੰਦ ਆ, ਮੈਨੂੰ ਜ਼ਿਆਦਾ ਭਾਰੀਆਂ ਪੰਜੇਬਾਂ ਨਹੀਂ ਪਸੰਦ, ਬਰੀਕ ਜਿਹੜੀ ਬਿਲਕੁਲ ਪਤਲੀ ਚੈਨ ਹੁੰਦੀ ਨਾ ਉਹ ਪਸੰਦ ਆ। ਮੈਂ ਇਹਨਾਂ ਨੂੰ ਕਿਹਾ ਕਿ ਮੈਨੂੰ ਨਾ ਪੰਜੇਬਾਂ ਲੈ ਦਿਓ ਬਰੀਕ, ਅਤੇ ਇਹ ਕਹਿੰਦੇ ਕੋਈ ਨਹੀਂ ਦੇਖਾਂਗੇ, ਮਤਲਬ ਇੱਦਾਂ ਕਹਿ ਕੇ ਨਾ ਇਹ ਇਹਨਾਂ ਨੇ ਗੱਲ ਬੰਦ ਕਰਤੀ। ਮੈਂ ਵੀ ਮੈਂ ਕਿਹਾ ਚੱਲ ਕੋਈ ਨਹੀਂ, ਜਦੋਂ ਪੈਸੇ ਹੋਣਗੇ ਨਾ ਲੈ ਦੂੰਗੇ। ਫਿਰ ਹਫ਼ਤਾ ਪਹਿਲਾਂ ਕਿਹਾ, ਫਿਰ ਮੈਂ ਥੋੜ੍ਹੇ ਕੁ ਦਿਨ ਬਾਅਦ ਵੀ ਕਿਹਾ, ਮਤਲਬ ਦੋ ਚਾਰ ਦਿਨ ਬਾਅਦ, ਦੋ ਕੁ ਦਿਨ ਪਹਿਲਾਂ ਕਿਹਾ। ਫਿਰ ਮੈਂ ਮੈਂ ਕਿਹਾ ਮੈਨੂੰ ਪੰਜੇਬਾਂ ਲੈ ਦਿਓ, ਕਿਉਂਕਿ ਮੈਨੂੰ ਪੰਜੇਬਾਂ ਨਾ ਬਹੁਤ ਸ਼ੌਂਕ ਆ ਪੰਜੇਬਾਂ ਪਾਉਣ ਦਾ। ਕੁਆਰੀ ਹੁੰਦੀ ਤੋਂ ਹੀ ਮੈਨੂੰ ਬੜਾ ਸ਼ੌਂਕ ਸੀ ਪੰਜੇਬਾਂ ਪਾਉਣ ਦਾ। ਅਤੇ ਕਹਿੰਦੇ ਕੋਈ ਨਹੀਂ ਲੈ ਦਾਂਗੇ, ਮਤਲਬ ਇੱਦਾਂ ਹੀ ਕਰਦੇ ਰਹੇ, ਕੋਈ ਨਹੀਂ ਲੈ ਦਾਂਗੇ, ਕੋਈ ਨਹੀਂ ਲੈ ਦਾਂਗੇ। ਉੱਦਾਂ ਮੈਨੂੰ ਇਹਨਾਂ ਨੇ ਪੁੱਛਿਆ ਗੱਲਾਂ ਗੱਲਾਂ 'ਚ ਕਿੱਦਾਂ ਦੀਆਂ ਪਸੰਦ ਆ ਤਾਂ ਉੱਦਾਂ ਹੈ ਨਾ। ਅਤੇ ਵੈਸੇ ਵੀ ਮੈਂ ਇਹਨਾਂ ਨੂੰ ਦੱਸਿਆ, ਮੈਂ ਕਿਹਾ ਮੈਨੂੰ ਬਰੀਕ ਚੈਨ ਵਾਲੀਆਂ ਹੀ ਪਸੰਦ ਆ, ਜਿੱਦਾਂ ਦੀਆਂ ਮੈਂ ਪਹਿਲਾਂ ਲਈਆਂ ਸੀ ਉੱਦਾਂ ਦੀਆਂ ਹੀ ਚਾਹੀਦੀਆਂ ਮੈਨੂੰ। ਕਹਿੰਦੇ ਕੋਈ ਨਹੀਂ ਮੈਂ ਲੈ ਦੂੰਗਾ, ਠੀਕ ਆ, ਜਦੋਂ ਪੈਸੇ ਹੋਣਗੇ ਮੈਂ ਲੈ ਦੂੰਗਾ ਆਪ ਹੀ। ਮੈਂ ਕਿਹਾ ਠੀਕ ਆ। ਅੱਜ ਨਾ ਇਹ ਕੰਮ ਤੋਂ ਆਏ, ਕੰਮ ਤੋਂ ਮਤਲਬ ਆ ਗਏ ਸੀ, ਬਾਹਰ ਗਏ, ਬਾਅਦ ਚੋਂ ਕਹਿੰਦੇ ਮੈਂ ਆਪਣੇ ਦੋਸਤ ਕੋਲ ਚੱਲਾਂ। ਮੈਂ ਕਿਹਾ ਠੀਕ ਆ। ਮੈਨੂੰ ਤਾਂ ਇਹ ਸੀ ਕਿ ਸ਼ਾਇਦ ਆਪਣੇ ਦੋਸਤ ਕੋਲ ਗਏ ਆ। ਅਤੇ ਇਹ ਜਦੋਂ ਨਾ ਵਾਪਸ ਆਏ, ਇਹਨਾਂ ਨੇ ਮੈਨੂੰ ਨਾ ਰਾਸਤੇ 'ਚ ਫੋਨ ਕੀਤਾ। ਘਰ ਮਤਲਬ ਥੋੜ੍ਹੀ ਦੂਰ ਘਰ, ਸਾਡਾ ਘਰ ਥੋੜ੍ਹੀ ਦੂਰ ਆ, ਜਿੱਦਾਂ ਥੋੜ੍ਹੀ ਦੂਰ ਹੀ ਫੋਨ ਕੀਤਾ। ਕਹਿੰਦੇ ਮੈਂ ਨਾ ਇੱਕ surprise ਵਾ ਤੇਰੇ ਲਈ। ਮੈਨੂੰ ਕੋਈ ਪਤਾ ਨਹੀਂ, ਕੋਈ ਨਾਮੋ ਨਿਸ਼ਾਨ ਨਹੀਂ ਵੀ ਕੀ ਸਰਪ੍ਰਾਈਜ਼ ਹੋਣਾ ਕੀ ਨਹੀਂ। ਕਹਿੰਦੇ ਕੋਈ ਸਰਪ੍ਰਾਈਜ਼ ਆ। ਮੈਂ ਕਿਹਾ ਕੀ ਆ? ਕਹਿੰਦੇ ਦੱਸਣਾ ਨਹੀਂ, ਆ ਕੇ ਦੱਸਦਾ। ਕਹਿੰਦੇ ਮੈਂ ਆਇਆ ਹੁਣੀ ਦੋ ਮਿੰਟ 'ਚ। ਮੈਂ ਕਿਹਾ ਠੀਕ ਆ। ਅਤੇ ਮੈਂ ਅੱਧੇ ਨਾ ਕੈਮਰਾ ਔਨ ਰੱਖਿਆ ਮੇਰਾ, ਮਤਲਬ ਵਲੋਗ ਬਣਾਉਣਾ ਸੀ। ਮੈਂ ਕਿਹਾ ਤੁਹਾਡੇ ਨਾਲ ਹੀ ਮੈਂ ਸ਼ੇਅਰ ਕਰਦੀ ਹਾਂ। ਅਤੇ ਕੈਮਰਾ ਮੈਂ ਇੱਦਾਂ ਔਨ ਰੱਖਿਆ ਕਿਉਂਕਿ ਨਾ ਇਹ ਯਾਦਗਿਰੀ ਰਹਿ ਜਾਂਦੀ ਆ। ਜ਼ਰੂਰੀ ਨਹੀਂ ਮੈਂ ਵਲੋਗ 'ਚ ਤੁਹਾਨੂੰ ਦਿਖਾਉਣਾ ਜਾਂ ਕਿੱਦਾਂ ਹੈ ਨਾ, ਮੇਰੇ ਲਈ ਇਹ ਯਾਦਗਿਰੀ ਪੂਰੇ ਟਾਈਮ ਲਈ ਰਹਿ ਜਾਣੀ ਕਿ ਪਹਿਲੀ ਵਾਰੀ ਇਹ ਮੇਰੇ ਲਈ ਕੁਛ ਲੈ ਕੇ ਆਈ ਮੇਰੇ ਤੋਂ ਬਿਨਾਂ ਦੱਸੇ। ਅਤੇ ਨਹੀਂ ਤਾਂ ਕੋਈ ਵੀ ਮੈਂ ਆਪਣੀ ਚੀਜ਼ ਲੈਣੀ ਹੋਵੇ, ਮੈਂ ਹਮੇਸ਼ਾ ਨਾਲ ਜਾਂਦੀ ਹਾਂ, ਬਟ ਇਹ ਪਹਿਲੀ ਵਾਰੀ ਇੱਦਾਂ ਹੋਇਆ, ਫਸਟ ਟਾਈਮ ਕਿ ਮੇਰੇ ਤੋਂ ਬਿਨਾਂ ਪੁੱਛੇ ਜਾਂ ਮੈਨੂੰ ਬਿਨਾਂ ਚੀਜ਼ ਦਿਖਾਏ ਆਪ ਪਸੰਦ ਦੀ ਲੈ ਕੇ ਆਏ ਔਰ ਮੈਨੂੰ ਪਸੰਦ ਵੀ ਆ ਗਈ। ਬਹੁਤ ਵਧੀਆ ਲੱਗੀ ਮੈਨੂੰ ਪੰਜੇਬ। ਅਤੇ ਜਦੋਂ ਆਏ ਨਾ, ਮੈਂ ਵਲੋਗ ਮੈਂ ਇੱਦਾਂ ਹੀ ਰੱਖਿਆ ਹੀ ਸੀਗਾ ਹੁਣ ਆਪਣਾ ਆਹ ਮੋਬਾਇਲ ਦਾ ਕੈਮਰਾ ਇੱਦਾਂ ਔਨ ਰੱਖਿਆ ਸੀ। ਅਤੇ ਜਦੋਂ ਆਏ ਨਾ, ਮੈਂ ਦੇਖਿਆ ਤਾਂ ਮੈਨੂੰ ਜਦੋਂ ਇਹਨਾਂ ਨੇ ਮੈਨੂੰ ਫੜਾਇਆ ਪਰਸ, ਜਦੋਂ ਉੱਪਰ ਖੋਲ੍ਹੀਆਂ ਤਾਂ ਮੈਂ ਖੁਸ਼ ਹੋ ਗਈ ਪੰਜੇਬਾਂ ਦੇਖ ਕੇ। ਬਹੁਤ ਜ਼ਿਆਦਾ ਮੈਨੂੰ ਖੁਸ਼ੀ ਹੋਈ। ਅਤੇ ਬਸ ਫਿਰ ਮੈਂ ਹੁਣ ਪਾਉਂਗੀ ਪੰਜੇਬਾਂ। ਅਤੇ ਫਿਲਹਾਲ ਤਾਂ ਹਜੇ ਮੈਂ ਰੱਖ ਲਈਆਂ ਆ ਕਿਉਂਕਿ ਰਾਤ ਦਾ ਟਾਈਮ ਆ, ਮੈਂ ਕਿੱਥੋਂ ਪਾਉਂਗੀ, ਹਜੇ ਨਹੀਂ ਮੈਂ ਪਾਉਂਗੀ। ਅਤੇ ਫਿਲਹਾਲ ਇੱਕ ਅੱਧਾ ਦਿਨ ਛੱਡ ਕੇ ਫਿਰ ਪਾਉਂਗੀ। ਅਤੇ ਚਲੋ ਹੁਣ ਆਪਾਂ ਨਾ ਇਹ ਵਾਲਾ ਵਲੋਗ ਵਲੋਗ the and ਕਰਦੇ ਹਾਂ। ਮਿਲਦੇ ਹਾਂ ਹੁਣ ਤੁਹਾਨੂੰ ਨੈਕਸਟ ਵਲੋਗ 'ਚ। ਅਤੇ ਹੋ ਸਕੇ ਮੇਰੇ ਵੱਲ ਇਹ ਮੇਰੇ ਵਲੋਗ ਨੂੰ ਪਿਆਰ ਦਿਓ, ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਤੁਹਾਨੂੰ ਨੈਕਸਟ ਵਲੋਗ 'ਚ। Bye bye and good night.